ਕੀੜੀ ਦੇ ਘਰ ਹਾਥੀ ਆਇਆ, ਲੱਡੂਆਂ ਦਾ ਭਰ ਥਾਲ ਲਿਆਇਆ। ਪੀਲੇ ਪੀਲੇ ਲੱਡੂ ਮਿੱਠੇ, ਐਨਕ ਲਾ ਕੇ ਕੀੜੀ ਡਿੱਠੇ। ਥਾਲ ਨੂੰ ਲੈ ਕੇ ਕੀੜੀ ਨੱਸੀ, ਕੀੜੀਆਂ ਨੂੰ ਗੱਲ ਜਾ ਦੱਸੀ। ਕੀੜੀਆਂ ਰਲ ਕੇ ਖਾਧੇ ਲੱਡੂ, ਤੱਕਦੇ ਰਹਿ ਗਏ ਬੈਠੇ ਡੱਡੂ। ਲੱਡੂ ਖਾ ਕੇ ਥਾਲੀ ਮੋੜੀ, ਕੀੜੀ ਨੇ ਇੱਕ ਕਵਿਤਾ ਜੋੜੀ। ਘਰ ਅਸਾਡੇ ਜਦ ਵੀ ਆਓ, ਮਿੱਠੇ ਮਿੱਠੇ ਲੱਡੂ ਲਿਆਓ। ਕਵਿਤਾ ਸੁਣ ਕੇ ਹਾਥੀ ਹੱਸੇ, ਕਵਿਤਾ ਸੁਣ ਕੇ ਹਾਥੀ ਹੱਸੇ, ਇੱਧਰ ਉੱਧਰ ਕੀੜੀ ਨੱਸੇ। ਹਾਥੀ ਸੁੰਡ ਹਿਲਾਈ ਜਾਵੇ, ਕੀੜੀ ਗਿੱਧਾ ਪਾਈ ਜਾਵੇ, ਕੀੜੀ ਗਿੱਧਾ ਪਾਈ ਜਾਵੇ, ਕੀੜੀ ਗਿੱਧਾ ਪਾਈ ਜਾਵੇ। ਬਸ।